ਸ਼ੀਤ ਲਹਿਰਾਂ ਭਰੀਆਂ ਰਾਤਾਂ ਨੇ ਤੇ ਸਮਾਂ ਵੀ ਅੱਧੀ ਰਾਤ ਤੋਂ ਵੱਧ ਬਤੀਤ ਹੋ ਚੁੱਕਾ ਹੈ ਤੇ ਆਪ ਜੀ ਜਾਣਦੇ ਹੋ ਉਸ ਵਕਤ ਆਮ ਹੀ ਤਰੇਲ ਪੈ ਜਾਂਦੀ ਹੈ ਤੇ ਇਹ ਤਰੇਲ ਉਸ ਪੋਹ ਦੀਆਂ ਰਾਤਾਂ ਦੇ ਵਿੱਚ ਪੈਰਾਂ ਨੂੰ ਸੁੰਨ ਕਰ ਦਿੰਦੀ ਹੈ। ਤੇ ਜਦੋਂ ਸਾਹਿਬ ਨੇ ਆਪਣੇ ਕਦਮਾਂ ਤੋਂ ਇਹ ਜੋੜਾ ਅਲੱਗ ਕੀਤਾ, ਪਿਆਰੇ ਭਾਈ ਦਇਆ ਸਿੰਘ ਜੀ ਨੇ ਸਵਾਲ ਕੀਤਾ, ਸਤਿਗੁਰੂ ਤੁਸੀਂ ਆਪਣੇ ਚਰਨਾਂ ਤੋਂ ਜੋੜਾ ਕਿਉਂ ਉਤਾਰ ਦਿੱਤਾ ਏ? ਤੇ ਗੁਰੂ ਪਾਤਸ਼ਾਹ ਜੀ ਆਖਣ ਲੱਗੇ, ਦਇਆ ਸਿੰਘ ਜੀ, ਇਸ ਚਮਕੌਰ ਦੇ ਜੰਗ ਦੇ ਅੰਦਰ ਬੇਸ਼ੁਮਾਰ ਮੇਰੇ ਲਖਤੇ ਜਿਗਰ ਸਿੱਖਾਂ ਨੇ ਆਪਣੀ ਸ਼ਹਾਦਤ ਦਿੱਤੀ ਹੈ ਤੇ ਸ਼ਹਾਦਤ ਦੇ ਵਕਤ ਲਾਜ਼ਮੀ ਹੈ ਕਿਸੇ ਦਾ ਦਸਤਾਰਾ ਖੁੱਲ੍ਹ ਗਿਆ ਹੋਏਗਾ, ਕੇਸ ਖੁੱਲ੍ਹ ਗਏ ਹੋਣਗੇ, ਤੇ ਜੇਕਰ ਚਲਦਿਆਂ ਚਲਦਿਆਂ ਮੇਰੇ ਪੈਰ ਉਹਨਾਂ ਕੇਸਾਂ ਦੇ ਨਾਲ ਟੱਚ ਕਰ ਗਏ, ਸਪਰਸ਼ ਕਰ ਗਏ, ਤੇ ਮੈਂ ਕੀ ਲੇਖਾ ਦੇਵਾਂਗਾ, ਮੈਂ ਕੀ ਆਖਾਂਗਾ? ਇਸ ਕਰਕੇ ਸਾਹਿਬ ਨੇ ਆਪਣਾ ਜੋੜਾ ਉਤਾਰ ਦਿੱਤਾ ਗੁਰੂ ਪਿਆਰਿਓ। ਤੇ ਅੱਜ ਜਦੋਂ ਅਸੀਂ ਆਪਣੇ ਕੇਸਾਂ ਦੇ ਬਾਬਤ ਮੰਨ ਲਓ ਸਾਂਭ ਸੰਭਾਲ ਕਰਦੇ, ਸਾਡੇ ਕੋਲੋਂ ਤੇ ਕੰਘੇ ਦੇ ਵਿੱਚ ਆਏ ਹੋਏ ਕੇਸ ਵੀ ਸੰਭਾਲੇ ਨਹੀਂ ਜਾ ਰਹੇ। ਅਸੀਂ ਤਾਂ ਕੰਘੇ ਵਿੱਚ ਆਏ ਹੋਏ ਕੇਸਾਂ ਨੂੰ ਰੋਲ ਕਰਕੇ ਨਾਲੀਆਂ ਦੇ ਵਿੱਚ ਵਹਾ ਕੇ ਮਾਰਦੇ ਹਾਂ, ਗੰਦੀਆਂ ਨਾਲੀਆਂ ਦੇ ਵਿੱਚ, ਗੰਦੀਆਂ ਥਾਵਾਂ ਦੇ ਉੱਪਰ ਸੁੱਟਦੇ ਹਾਂ। ਕਈ ਕਈ ਵਾਰ ਜਦੋਂ ਗਲੀਆਂ ਦੇ ਵਿੱਚੋਂ ਗੁਜ਼ਰਨਾ ਪੈਂਦਾ ਹੈ ਤੇ ਬਹੁਤਾਤ ਕੇਸ ਮਿਲਦੇ ਆ ਸਾਨੂੰ ਗਲੀਆਂ ਵਿੱਚ ਰੁਲਦੇ। ਜੇ ਗਲੀਆਂ 'ਚੋਂ ਰੁਲਣੇ ਬਚ ਜਾਂਦੇ ਆ, ਫਿਰ ਨਾਈਆਂ ਦੀਆਂ ਦੁਕਾਨਾਂ ਤੇ ਰੁਲਣੇ ਸ਼ੁਰੂ ਹੋ ਜਾਂਦੇ ਆ। ਨਾਈਆਂ ਦੀਆਂ ਦੁਕਾਨਾਂ ਤੇ ਜਾ ਕੇ ਇੱਕ ਤਾਂ ਪੱਲਿਓਂ ਪੈਸੇ ਦੇਣੇ ਆ, ਦੂਸਰਾ ਆਪਣੀ ਇੱਜ਼ਤ ਵੀ ਲਵਾ ਆਉਣੀ ਹੈ, ਗੁਰੂ ਦੀ ਮੋਹਰ ਗਵਾ ਆਉਣੀ ਹੈ। ਇਹਨਾਂ ਕੇਸਾਂ ਨੂੰ ਗੁਰੂ ਦੀ ਮੋਹਰ ਆਖਿਆ ਗਿਆ ਪਿਆਰਿਓ। ਇਸ ਕਰਕੇ ਭੈਣਾਂ ਦੇ ਅੱਗੇ ਵੀ ਬੇਨਤੀ ਆ ਕਿ ਜਿਹੜੀਆਂ ਜਿਹੜੀਆਂ ਮੇਰੀਆਂ ਭੈਣਾਂ ਅਜੇ ਤੱਕ ਵੀ ਸੁੰਦਰ ਬਣਨ ਵਾਸਤੇ, ਸੋਹਣਾ ਬਣਨ ਵਾਸਤੇ ਆਈਬ੍ਰੋ ਵਗੈਰਾ ਕਰਦੀਆਂ ਨੇ, ਹੱਥ ਜੋੜ ਕੇ ਬੇਨਤੀ ਹੈ ਭੈਣੋ, ਜਦੋਂ ਤੁਸੀਂ ਸ਼ੀਸ਼ੇ ਦੇ ਮੂਹਰੇ ਬੈਠ ਕੇ ਇਹ ਕਰਮ ਕਰਦੀਆਂ ਜੇ ਨਾ, ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰ ਲਿਆ ਕਰੋ ਕਿ ਸਾਹਿਬ ਨੇ ਇਹਨਾਂ ਕੇਸਾਂ ਦੀ ਬਦੌਲਤ ਆਪਣੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾਉਣਾ ਮਨਜ਼ੂਰ ਕਰ ਲਿਆ ਹੈ। ਅੱਖਾਂ ਦੇ ਸਾਹਮਣੇ ਸਾਹਿਬ ਨੇ 19 ਸਾਲ ਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, 14 ਸਾਲ ਦੇ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਲਖਤੇ ਚਮਕੌਰ ਜੰਗ ਦੇ ਅੰਦਰ ਸ਼ਹਾਦਤ ਦਾ ਜਾਮ ਪੀਂਦਿਆਂ ਪੀਂਦਿਆਂ ਵੇਖਿਆ ਹੈ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ ਭਈ ਰੱਬ ਜੀ ਨੇ ਸਾਨੂੰ ਜਿੰਨੇ ਸੋਹਣੇ ਬਣਾ ਦਿੱਤਾ ਨਾ, ਓਨੇ ਸੋਹਣੇ ਅਸੀਂ ਹੋਰ ਨਾ। ਬੜਾ ਸੋਹਣਾ ਰੱਬ ਜੀ ਨੇ ਸਾਨੂੰ ਸੋਹਣਾ ਬਣਾ ਕੇ ਭੇਜਿਆ ਹੈ। ਅਸੀਂ ਪੜ੍ਹਦੇ ਹਾਂ ਜੀ, ਜਿਹ ਪ੍ਰਸਾਦ ਤੇਰਾ ਸੁੰਦਰ ਰੂਪ, ਸੋ ਪ੍ਰਭ ਸਿਮਰੋ ਸਦਾ ਅਨੂਪ। ਜਿਹਦੀ ਕਿਰਪਾ ਦਾ ਸਦਕਾ ਸਾਡਾ ਇੰਨਾ ਸੋਹਣਾ ਰੰਗ ਰੂਪ ਹੈ, ਸੋਹਣੀ ਸ਼ਕਲ ਹੈ, ਪਿਆਰਿਓ, ਕਿਤੇ ਉਹਦਾ ਵੀ ਤਾਂ ਕੋਟਾਨ ਕੋਟ ਸ਼ੁਕਰ ਕਰ ਲਿਆ ਕਰੀਏ। ਉਹ ਤਾਂ ਸੋਹਣਿਆਂ ਤੋਂ ਸੋਹਣਾ ਏ। ਇਸ ਕਰਕੇ ਸਾਡਾ ਸੱਭਿਆਚਾਰ ਕੀ ਹੈ ਜੀ? ਸਾਡਾ ਸੱਭਿਆਚਾਰ ਹੈ ਸਾਬਤ ਸੂਰਤ ਦਸਤਾਰ ਸਿਰਾ। ਅਸੀਂ ਸਾਰੇ, ਚਾਹੇ ਕੋਈ ਭੈਣ, ਚਾਹੇ ਕੋਈ ਬੱਚੀ, ਚਾਹੇ ਕੋਈ ਬਜ਼ੁਰਗ, ਚਾਹੇ ਕੋਈ ਵੀ ਵੀਰ ਹੈ, ਭਰਾ ਹੈ, ਚਾਹੇ ਕੋਈ ਬਜ਼ੁਰਗ ਹੈ, ਸਾਰੇ ਇਸ ਆਪੋ ਆਪਣੇ ਸਾਬਤ ਸੂਰਤ ਪਛਾਣ ਕਰਕੇ ਅਸੀਂ ਆਪਣੇ ਇਸ ਸੱਭਿਆਚਾਰ ਨੂੰ ਇਸ ਸਾਬਤ ਸੂਰਤ ਦੇ ਰੂਪ ਵਿੱਚ ਬਰਕਰਾਰ ਰੱਖੀਏ। ਇਹਦੇ ਤੋਂ ਅੱਗੇ ਜੇ ਅਸੀਂ ਜ਼ਿਕਰ ਕਰਦੇ ਹਾਂ ਪੰਜਵੇਂ ਨੰਬਰ ਤੇ, ਤੇ ਉਹ ਨੇ ਗੁਰੂ ਸਾਹਿਬਾਨ ਜੀ ਦੇ ਵੱਲੋਂ ਬਖਸ਼ਿਸ਼ ਕੀਤਾ ਹੋਇਆ ਪੰਜਵਾਂ ਭਾਗ ਆਰਥਿਕ।